ਸਤਿ ਸ਼੍ਰੀ ਅਕਾਲ ਜੀ, ਸਾਡੀ ਰਸੋਈ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਅਸੀਂ ਤੁਹਾਨੂੰ ਬਣਾਉਣਾ ਸਿਖਾਵਾਂਗੇ ਦਹੀਂ ਭੱਲੇ, ਮਾਵਾਂ ਦੀ ਦਾਲ ਦੇ ਦਹੀਂ ਭੱਲੇ। ਤਾਂ ਇਹਦੇ ਵਾਸਤੇ ਅਸੀਂ ਇੱਕ ਕੌਲੀ ਮਾਵਾਂ ਦੀ ਦਾਲ ਤਿੰਨ ਚਾਰ ਘੰਟਿਆਂ ਵਾਸਤੇ ਸੋਕ ਕੀਤੀ ਸੀਗੀ ਔਰ ਉਸ ਤੋਂ ਬਾਅਦ ਇਹਦਾ ਪਾਣੀ ਕੱਢ ਕੇ ਔਰ ਇਹਨੂੰ ਮਿਕਸੀ ਦੇ ਵਿੱਚ ਅਸੀਂ ਗ੍ਰਾਈਂਡ ਕਰ ਲਿਆ। ਔਰ ਇਹ ਇੰਨੀ ਸੌਖੀ ਤਰ੍ਹਾਂ ਗ੍ਰਾਈਂਡ ਨਹੀਂ ਹੁੰਦੀ ਗੀ, ਅਤੇ ਇਸ ਕਰਕੇ ਅਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਮਤਲਬ ਪਾਣੀ ਮਿਕਸ ਕਰਾਂਗੇ। ਬਿਲਕੁਲ ਥੋੜ੍ਹਾ ਥੋੜ੍ਹਾ ਪਾਣੀ ਮਿਕਸ ਕਰਨਾ, ਕਿਉਂਕਿ ਜੇ ਜ਼ਿਆਦਾ ਪਾਣੀ ਮਿਕਸ ਕਰਾਂਗੇ ਤਾਂ ਫਿਰ ਜਿਹੜਾ ਇਹਦਾ ਪੇਸਟ ਬਣੇਗਾ ਉਹ ਜ਼ਿਆਦਾ ਪਤਲਾ ਹੋ ਜਾਏਗਾ ਅਤੇ ਫਿਰ ਦਹੀਂ ਭੱਲੇ ਜਦੋਂ ਆਪਾਂ ਤਲਨੇ ਆ ਉਦੋਂ ਆਪਾਂ ਨੂੰ ਦਿੱਕਤ ਆਏਗੀ, ਉਹ ਵਧੀਆ ਨਹੀਂ ਬਣਨਗੇ। ਬਸ ਐਵੇਂ ਦਾ ਮਿਕਸਚਰ ਆਪਾਂ ਨੂੰ ਚਾਹੀਦਾ, ਇਹੋ ਜਿਹਾ ਪੇਸਟ ਆਪਾਂ ਨੂੰ ਚਾਹੀਦਾ, ਬਸ ਥੋੜ੍ਹਾ ਹਾਰਡ ਹੀ ਹੋਵੇ, ਜ਼ਿਆਦਾ ਪਾਣੀ ਨਹੀਂ ਵਿੱਚ ਪਾਉਣਾ। ਐਵੇਂ ਕਰਕੇ ਆਪਾਂ ਵਾਰੀ ਵਾਰੀ ਨਾਲ ਸਾਰੀ ਜਿਹੜੀ ਦਾਲ ਆਪਾਂ ਸੋਕ ਕੀਤੀ ਹੋਈ ਸੀਗੀ, ਉਹਨੂੰ ਸਾਰੀ ਨੂੰ ਆਪਾਂ ਹੌਲੀ ਹੌਲੀ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਮਿਕਸ ਕਰਕੇ ਅਤੇ ਸਾਰੀ ਨੂੰ ਆਪਾਂ ਪੀਸ ਲੈਣਾ ਔਰ ਸਮੂਥ ਬੈਟਰ ਬਣਾ ਲੈਣਾ। ਬੈਟਰ ਐਵੇਂ ਦਾ ਹੋਵੇ ਕਿ ਮਤਲਬ ਉਹਦੇ ਵਿੱਚ ਹਲਕੇ ਜਿਹੇ ਦਾਣੇ ਹੋਣ, ਜ਼ਿਆਦਾ ਵੀ ਬਿਲਕੁਲ ਸਮੂਥ ਨਾ ਹੋਵੇ, ਹਲਕੇ ਹਲਕੇ ਦਾਣੇ ਹੋਣ, ਕਿਉਂਕਿ ਫਿਰ ਉਹਦੇ ਨਾਲ ਜਿਹੜਾ ਦਹੀਂ ਭੱਲੇ ਦਾ ਟੈਕਸਚਰ ਹੁੰਦਾ ਉਹ ਵਧੀਆ ਆਉਂਦਾ ਹੈ। ਟੇਸਟ ਵੀ, ਟੇਸਟ ਤਾਂ ਓਬਵੀਅਸਲੀ ਵਧੀਆ ਆਏਗਾ ਹੀ। ਔਰ ਮੇਨ ਹੈ ਹੀ ਇਹ ਹੈ ਕਿ ਅਗਰ ਆਪਾਂ ਬੈਟਰ ਵਧੀਆ ਬਣਾਵਾਂਗੇ ਤਾਂ ਤਾਂ ਹੀ ਆਪਣੇ ਭੱਲੇ ਵਧੀਆ ਬਣਨਗੇ। ਉਸ ਤੋਂ ਬਾਅਦ ਸਾਰਾ ਆਪਾਂ ਪੀਸ ਕੇ ਇਹਨੂੰ ਇੱਕ ਡੇਢ ਘੰਟੇ ਵਾਸਤੇ ਫਰਮੈਂਟ ਹੋਣ ਵਾਸਤੇ ਰੱਖ ਦੇਣਾ। ਧੁੱਪ 'ਚ ਰੱਖ ਦਿਓ, ਚਾਹੇ ਤੁਸੀਂ ਕਿਸੇ ਵੀ ਗਰਮ ਜਗ੍ਹਾ 'ਤੇ ਇਹਨੂੰ ਰੱਖ ਦਿਓ, ਔਰ ਫਰਮੈਂਟ ਹੋ ਜਾਏਗਾ, ਮਤਲਬ ਕਿ ਇਹ ਫੁੱਲ ਜਾਏਗਾ ਚੰਗੀ ਤਰ੍ਹਾਂ। ਆਪਾਂ ਨੂੰ ਮਤਲਬ ਜਿੰਨਾ ਹੈਗਾ ਉਸ ਤੋਂ ਜ਼ਿਆਦਾ ਕੁਆਂਟਿਟੀ ਦਾ ਹੋਏਗਾ, ਮਤਲਬ ਥੋੜ੍ਹਾ ਰੈਸਟ ਮਿਲ ਜਾਏਗੀ ਇਹਨੂੰ ਉਸ ਤੋਂ ਬਾਅਦ। ਔਰ ਫਿਰ ਇਹਨੂੰ ਆਪਾਂ ਕਿਸੇ ਵੀ ਹੈਂਡ ਮਿਕਸਰ ਨਾਲ ਜਾਂ ਇਲੈਕਟ੍ਰਿਕ ਬਲੈਂਡਰ ਨਾਲ, ਕਿਸੇ ਨਾਲ ਵੀ ਆਪਾਂ ਇਹਨੂੰ ਬੀਟ ਕਰ ਲਾਂਗੇ। ਮੈਂ ਇਲੈਕਟ੍ਰਿਕ ਬੀਟਰ ਲਿਆ, ਇਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਬੀਟ ਕਰ ਲਾਂਗੇ। ਹੱਥ ਨਾਲ ਵੀ ਕਰ ਸਕਦੇ ਹੋ ਤੁਸੀਂ ਇਹਨੂੰ ਔਰ ਹੈਂਡ ਬੀਟਰ ਨਾਲ ਵੀ। ਔਰ ਇਹ ਹੈਗਾ ਸਾਡੇ ਕੋਲ ਬੇਕਿੰਗ ਪਾਊਡਰ ਔਰ ਬੇਕਿੰਗ ਸੋਡਾ, ਬਸ ਥੋੜ੍ਹਾ ਥੋੜ੍ਹਾ ਹੀ ਲੈਣਾ, ਬਿਲਕੁਲ ਦੋ ਦੋ ਚੁਟਕੀਆਂ। ਉਸ ਤੋਂ ਬਾਅਦ ਇਹਨੂੰ ਬੀਟ ਕਰ ਲੈਣਾ। ਔਰ ਜਦੋਂ ਆਪਾਂ ਇਹਨੂੰ ਬੀਟ ਕਰਾਂਗੇ ਅਤੇ ਇਹ ਇਹਦਾ ਜਿਹੜਾ ਪੇਸਟ ਆਪਣੇ ਕੋਲ ਜਿਹੜਾ ਹੈਗਾ ਉਸ ਤੋਂ ਡਬਲ ਹੋ ਜਾਏਗਾ, ਮਤਲਬ ਇਹਦੇ ਵਿੱਚ ਏਅਰ ਬਬਲਸ ਬਣ ਜਾਣਗੇ, ਰਿਐਕਸ਼ਨ ਹੋਏਗੀ ਅਤੇ ਉਹਦੇ ਨਾਲ ਇਹ ਜਿਹੜੇ ਦਹੀਂ ਭੱਲੇ ਨੇ ਉਹ ਸੋਫਟ ਬਣਦੇ ਨੇ। ਇਹ ਪ੍ਰੋਸੈਸ ਬਹੁਤ ਜ਼ਰੂਰੀ ਹੈ, ਇਹਨੂੰ ਬੀਟ ਕਰਨਾ, ਇਹਨੂੰ ਚੰਗੀ ਤਰ੍ਹਾਂ ਜਿਹੜਾ ਆਪਣਾ ਪੇਸਟ ਬਣਿਆ ਹੋਇਆ ਦਾਲ ਦਾ, ਇਹਨੂੰ ਇਹ ਵਾਲਾ ਪ੍ਰੋਸੈਸ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਹੀਂ ਬੀਟ ਕਰਾਂਗੇ, ਚੰਗੀ ਤਰ੍ਹਾਂ ਇਹਨੂੰ ਮਿਕਸ ਨਹੀਂ ਕਰਾਂਗੇ ਤਾਂ ਇਹ ਜ਼ਿਆਦਾ ਫੁੱਲਣਗੇ ਨਹੀਂ ਦਹੀਂ ਭੱਲੇ, ਇਹ ਸਖਤ ਬਣਨਗੇ।
ਇਸ ਕਰਕੇ ਇਹਨੂੰ ਜਿੰਨਾ ਹੋ ਸਕਦਾ ਓਨਾ ਇਹਨੂੰ ਬੀਟ ਕਰਨਾ ਸਾਰੇ ਪੇਸਟ ਨੂੰ। ਅਗਰ ਆਪਾਂ ਹੈਂਡ ਬੀਟਰ ਨਾਲ ਕਰ ਕਰ ਰਹੇ ਹਾਂ ਅਤੇ ਬਸ ਦਸ ਪੰਦਰਾਂ ਮਿੰਟ, ਇਲੈਕਟ੍ਰਿਕ ਬੀਟਰ ਹੈ ਅਤੇ ਪੰਜ ਮਿੰਟ, ਇੰਨਾ ਕੁ ਟਾਈਮ ਤਾਂ ਜ਼ਰੂਰ ਮਤਲਬ ਤੁਸੀਂ ਇਹਨੂੰ ਬੀਟ ਕਰੋ। ਇਹੋ ਜਿਹਾ ਪੇਸਟ ਬਣਨਾ ਚਾਹੀਦਾ ਕਿ ਬਿਲਕੁਲ ਰਨਿੰਗ ਨਾ ਹੋਵੇ ਪੇਸਟ ਅਤੇ ਨਾ ਹੀ ਬਿਲਕੁਲ ਹਾਰਡ ਹੋਵੇ। ਹੁਣ ਇਹਨੂੰ ਆਪਾਂ ਟੈਸਟ ਕਰ ਰਹੇ ਹਾਂ। ਇਹ ਪਾਣੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪੇਸਟ ਪਾਇਆ ਇਹਦਾ ਦਹੀਂ ਭੱਲਿਆਂ ਦਾ, ਅਤੇ ਇਹ ਦੇਖੋ ਉੱਪਰ ਤੈਰ ਰਿਹਾ, ਇਹ ਨੀਚੇ ਨਹੀਂ ਬੈਠਿਆ। ਜੇ ਉੱਪਰ ਤੈਰ ਰਿਹਾ ਤਾਂ ਇਹਦਾ ਮਤਲਬ ਇਹ ਹੈ ਕਿ ਇਹਦੇ ਵਿੱਚ ਪੂਰੀ ਏਅਰ ਭਰ ਚੁੱਕੀ ਹੈ। ਹੁਣ ਆਪਣੇ ਦਹੀਂ ਭੱਲੇ ਮਤਲਬ ਤਿਆਰ ਨੇ ਤਲਣ ਵਾਸਤੇ, ਬਣਨ ਬਣਨ ਵਾਸਤੇ। ਅਗਰ ਇਹ ਨੀਚੇ ਬੈਠ ਜਾਂਦੀ, ਫਿਰ ਆਪਾਂ ਇਹਨੂੰ ਹੋਰ ਬੀਟ ਕਰਨਾ ਸੀਗਾ। ਹੁਣ ਆਪਾਂ ਇਹਨਾਂ ਨੂੰ ਤ ਤਲ ਲੈਂਦੇ ਹਾਂ ਥੋੜ੍ਹਾ ਥੋੜ੍ਹਾ ਕਰਕੇ। ਤੁਸੀਂ ਕਿਸੇ ਵੀ ਸਪੂਨ ਨਾਲ ਜਾਂ ਹੱਥ ਨਾਲ ਵੀ ਵੈਸੇ ਪਾ ਸਕਦੇ ਹੋ, ਬਟ ਸੇਫਟੀ ਤੁਹਾਡੀ ਇਹਦੇ ਵਿੱਚ ਹੀ ਹੈ ਕਿ ਥੋੜ੍ਹਾ ਜਿਹਾ ਤੁਸੀਂ ਸਪੂਨ ਨਾਲ ਜਾਂ ਕਿਸੇ ਵੀ ਛੋਟੇ ਸਪੈਚੂਲਾ ਨਾਲ ਇਹਨੂੰ ਤੇਲ ਦੇ ਵਿੱਚ ਪਾਓ ਕਿ ਛਿੱਟੇ ਵਗੈਰਾ ਨਾ ਤੁਹਾਡੇ ਉੱਪਰ ਪੈ ਜਾਣ ਤੇਲ ਦੇ। ਔਰ ਐਵੇਂ ਹੌਲੀ ਹੌਲੀ ਕਰਕੇ ਆਪਾਂ ਇਹਨੂੰ ਚਾਕੂ ਦੀ ਹੈਲਪ ਨਾਲ ਇਹਨਾਂ ਦੀ ਸਾਈਡਸ ਪਲਟਾ ਲਾਂਗੇ, ਕਿਉਂਕਿ ਜੇ ਆਪਾਂ ਮਤਲਬ ਜਿਹੜੀ ਇਹਨਾਂ ਦੇ ਉੱਪਰ ਵਾਲੀ ਜਿਹੜੀ ਹੈਗੀ ਹੈ ਲੇਅਰ, ਉਹ ਵੀ ਅੱਛੀ ਤਰ੍ਹਾਂ ਪੱਕ ਜੇ। ਚਲੋ ਜੀ, ਇਹ ਆਪਾਂ ਵਾਰੀ ਵਾਰੀ ਨਾਲ ਸਾਰੇ ਭੱਲੇ, ਸਾਰਾ ਜਿਹੜਾ ਪੇਸਟ ਬਣਾਇਆ ਸੀ ਉਹ ਬਣਾ ਲਏ ਨੇ, ਤਲ ਲਏ ਨੇ। ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਪਾਵਾਂਗੇ ਇਹਨਾਂ ਨੂੰ। ਔਰ ਪਾਣੀ ਨੋਰਮਲ ਆ, ਨਾ ਠੰਡਾ ਨਾ ਗਰਮ ਹੈ, ਨੋਰਮਲ ਪਾਣੀ ਹੈ। ਇਹ ਪਾਣੀ ਦੇ ਵਿੱਚ ਪਾਉਣ ਦਾ ਇੱਕ ਤਾਂ ਸਭ ਤੋਂ ਜ਼ਿਆਦਾ ਬੈਨੀਫਿਟ ਤਾਂ ਇਹ ਹੈ ਕਿ ਇਹ ਇਹਨਾਂ ਨੂੰ ਆਪਾਂ ਤਲਿਆ ਔਰ ਇਹਨਾਂ ਦਾ ਜਦੋਂ ਆਪਾਂ ਇਹਨਾਂ ਨੂੰ ਕੱਢ ਕੇ ਨਿਚੋੜਾਂਗੇ ਤਾਂ ਇਹਦੇ ਵਿੱਚੋਂ ਸਾਰਾ ਤੇਲ ਹੈ ਉਹ ਅਲੱਗ ਹੋ ਜਾਏਗਾ, ਮਤਲਬ ਇਹ ਇੱਕਦਮ ਹੈਲਦੀ ਬਣ ਜਾਣਗੇ। ਤੁਹਾਨੂੰ ਮੈਂ ਦਿਖਾਊਂਗੀ ਅੱਗੇ ਪ੍ਰੋਸੈਸ ਦੇ ਵਿੱਚ। ਔਰ ਅਗਰ ਆਪਾਂ ਇਹ ਪ੍ਰੋਸੈਸ ਨਹੀਂ ਵੀ ਕਰਦੇ ਤਾਂ ਵੈਸੇ ਵੀ ਇਹ ਬਹੁਤ ਸੋਫਟ ਬਣੇ ਨੇ, ਤੁਸੀਂ ਉਂਝ ਵੀ ਇਹਨਾਂ ਨੂੰ ਮਤਲਬ ਖਾ ਸਕਦੇ ਹੋ, ਪਰ ਇਹਨਾਂ ਨੂੰ ਮੈਂ ਤਾਂ ਐਵੇਂ ਜ਼ਰੂਰ ਕਰਦੀ ਹਾਂ। ਆਹ ਦੇਖੋ ਕਿੰਨਾ ਤੇਲ ਹੈ। ਹੁਣ ਮੈਂ ਤੁਹਾਨੂੰ ਪਾਣੀ ਦੇ ਵਿੱਚ ਵੀ ਦਿਖਾਊਂਗੀ ਕਿ ਕਿੰਨਾ ਤੇਲ ਇਹਨਾਂ ਵਿੱਚੋਂ ਨਿਕਲਦਾ ਨਿਚੋੜਨ ਤੋਂ ਬਾਅਦ। ਮੇਰਾ ਭਾਂਡਾ ਥੋੜ੍ਹਾ ਜਿਹਾ ਛੋਟਾ ਹੈ, ਇਸ ਕਰਕੇ ਸਾਰੇ ਭੱਲੇ ਵਿੱਚ ਡਿੱਪ ਨਹੀਂ ਹੋ ਰਹੇ। ਚਲੋ ਕੋਈ ਗੱਲ ਨਹੀਂ। ਅਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਥੋੜ੍ਹਾ ਲਗਾ ਲਾਂਗੇ ਜਿਹੜਾ ਚੰਗੀ ਤਰ੍ਹਾਂ ਇਹ ਡਿੱਪ ਹੋ ਜਾਣ। ਨੀਚੇ ਵਾਲੇ ਪਹਿਲਾਂ ਕੱਢ ਲਾਂਗੇ ਆਪਾਂ ਉੱਪਰ। ਆਹ ਦੇਖੋ, ਹੁਣ ਮੈਂ ਇਹਨਾਂ ਨੂੰ ਨਿਚੋੜ ਰਹੀ ਹਾਂ। ਆਹ ਦੇਖਿਓ, ਹੁਣ ਇਹਨਾਂ ਵਿੱਚੋਂ ਤੇਲ ਦੇਖਿਓ ਕਿੰਨਾ ਨਿਕਲਦਾ। ਜ਼ਿਆਦਾ ਫੋਰਸ ਨਹੀਂ ਲਾਉਣਾ ਮਤਲਬ, ਕਿਉਂਕਿ ਜ਼ਿਆਦਾ ਫੋਰਸ ਲਾਵਾਂਗੇ ਤਾਂ ਫਿਰ ਟੁੱਟ ਜਾਣਗੇ, ਕਿਉਂਕਿ ਸੋਫਟ ਬਹੁਤ ਬਣੇ ਆ ਨਾ। ਆਹ ਦੇਖੋ ਕਿਵੇਂ ਬਿਲਕੁਲ ਰੂੰ ਤਰ੍ਹਾਂ ਨੇ, ਇੱਕਦਮ ਸੋਫਟ। ਦੇਖੋ, ਦੇਖੋ ਕਿੰਨੇ ਵਧੀਆ ਬਣੇ ਆ। ਹੁਣ ਆਪਾਂ ਜਿਹੜੇ ਨੀਚੇ ਨੇ ਭੱਲੇ, ਉਹਨਾਂ ਨੂੰ ਚੁੱਕ ਲਾਂਗੇ ਔਰ ਇਹਨਾਂ ਵਿੱਚੋਂ ਤੇਲ ਕੱਢ ਲਾਂਗੇ। ਮਤਲਬ ਇਹਨਾਂ ਨੂੰ ਨਿਚੋੜ ਲਾਂਗੇ। ਨਿਚੋੜਾਂਗੇ ਤੇ ਨਾਲ ਪਾਣੀ ਵੀ ਨਿਕਲੇਗਾ, ਤੇਲ ਵੀ ਨਿਕਲੇਗਾ ਅਤੇ ਮਤਲਬ ਪਾਣੀ ਦੇ ਨਾਲ ਹੋਰ ਫੁੱਲ ਜਾਣਗੇ, ਮਤਲਬ ਸੌਫਟ ਹੋਰ ਹੋ ਜਾਣਗੇ ਜੇ ਨਹੀਂ ਸੌਫਟ ਹੈਗੇ ਤਾਂ। ਵੈਸੇ ਤਾਂ ਬਹੁਤ ਸੌਫਟ ਨੇ, ਤੁਸੀਂ ਇਹਨਾਂ ਦੀ ਦੇਖ ਹੀ ਸਕਦੇ ਹੋ ਕੰਡੀਸ਼ਨ। ਦੇਖੋ ਕਿੰਨਾ ਵਿੱਚੋਂ ਤੇਲ ਪਾਣੀ ਨਿਕਲਿਆ। ਔਰ ਉਸ ਤੋਂ ਬਾਅਦ ਇਹਨਾਂ ਦੀ ਆ ਦੇਖੋ, ਮੈਂ ਤੁਹਾਨੂੰ ਐਂਡ 'ਚ ਦਿਖਾਉਂਦੀ ਹਾਂ ਕਿ ਇਹਨਾਂ ਵਿੱਚੋਂ ਕਿੰਨਾ ਤੇਲ ਨਿਕਲੇਗਾ। ਇਹ ਪ੍ਰੋਸੈਸ ਵੈਸੇ ਤੁਸੀਂ ਜ਼ਰੂਰ ਕਰਿਓ ਔਰ ਜ਼ਿਆਦਾ ਗਰਮ ਪਾਣੀ ਨਹੀਂ ਹੋਣਾ ਚਾਹੀਦਾ ਅਤੇ ਨਾ ਹੀ ਜ਼ਿਆਦਾ ਠੰਡਾ ਹੋਣਾ ਚਾਹੀਦਾ। ਬਸ ਤਲਣ ਤੋਂ ਜਸਟ ਬਾਅਦ ਤੁਸੀਂ ਸਾਰੇ ਤਲ ਕੇ ਰੱਖ ਲੈਣੇ, ਉਸ ਤੋਂ ਬਾਅਦ ਤੁਸੀਂ ਐਵੇਂ ਕਰਨਾ। ਆਹ ਦੇਖੋ, ਦੇਖੋ ਕਿੰਨਾ ਤੇਲ ਨਿਕਲ ਰਿਹਾ। ਇਹ ਸਾਰਾ ਮਤਲਬ ਆਪਾਂ ਖਾਣਾ ਹੀ ਸੀਗਾ ਜੇ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਡਿਪ ਨਾ ਕਰਕੇ ਰੱਖਦੇ। ਐਵੇਂ ਕਰਕੇ ਹੌਲੀ ਹੌਲੀ ਆਪਾਂ ਸਾਰੇ ਜਿਹੜੇ ਭੱਲੇ ਨੇ ਸਾਰੇ ਐਵੇਂ ਸਕੁਈਜ਼ ਕਰ ਲਾਂਗੇ ਚੰਗੀ ਤਰ੍ਹਾਂ। ਆ ਦੇਖੋ, ਤੁਹਾਨੂੰ ਨੀਚੇ ਦਿਖ ਰਿਹਾ ਕਿੰਨਾ ਤੇਲ ਹੈ। ਆ ਦੇਖੋ ਕਿੰਨਾ ਆਇਲ ਹੈ ਵਿੱਚ। ਇਹ ਮੈਂ ਇਹ ਇਸ ਇਸ ਕਰਕੇ ਕੀਤਾ ਕਿਉਂਕਿ ਵੈਸੇ ਤਾਂ ਸਾਰੇ ਹੀ ਕਰਦੇ ਨੇ, ਮੈਂ ਕੋਈ ਅਲੱਗ ਨਹੀਂ ਕੀਤਾ। ਇਹ ਹੈ ਕਿ ਇਹਦੇ ਨਾਲ ਮਤਲਬ ਚੰਗਾ ਰਹਿੰਦਾ ਹੈ, ਤੇਲ ਇੰਨਾ ਜ਼ਰੂਰ ਆਪਾਂ ਖਾਣਾ। ਦੇਖੋ ਹੁਣ ਇਹ ਬਿਲਕੁਲ ਵਧੀਆ ਅਤੇ ਸੌਫਟ ਅਤੇ ਫਰੈਸ਼ ਦਹੀਂ ਭੱਲੇ ਆਪਣੇ ਤਿਆਰ ਨੇ। ਹੁਣ ਆਪਾਂ ਇਹਦਾ ਇਹਦੇ ਵਾਸਤੇ ਦਹੀਂ ਬਣਾਵਾਂਗੇ। ਦਹੀਂ ਦੇ ਵਿੱਚ ਆਪਾਂ ਇੱਕ ਕੌਲੀ ਖੰਡ ਦੀ ਲਈ ਹੈ, ਪੀਸੀ ਹੋਈ ਖੰਡ ਲੈ ਲਓ ਚਾਹੇ ਦੂਸਰੀ ਲੈ ਲਓ, ਜਿਵੇਂ ਵੀ ਲੈ ਲਓ, ਤੁਹਾਨੂੰ ਜਿਵੇਂ ਵੀ ਸਹੀ ਲੱਗਦਾ। ਉਸ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰਾਂਗੇ, ਇਹਦੇ ਵਿੱਚ ਦਹੀਂ ਪਾਵਾਂਗੇ। ਜਿੰਨੀ ਕੁ ਤੁਹਾਨੂੰ ਰਿਕੁਆਇਰਮੈਂਟ ਆ ਤੁਹਾਡੀ, ਉਨਾ ਦਹੀਂ ਤੁਸੀਂ ਲੈ ਲਓ ਔਰ ਦਹੀਂ ਨੂੰ ਚੰਗੀ ਤਰ੍ਹਾਂ ਬੀਟ ਕਰ ਲਓ। ਦਹੀਂ ਦਾ ਟੈਕਸਚਰ ਇੱਕਦਮ ਮਤਲਬ ਸੌਫਟ ਹੋਵੇ, ਪਲੇਨ ਹੋਵੇ ਬਿਲਕੁਲ ਔਰ ਪਤਲਾ ਹੋਵੇ, ਰਨਿੰਗ ਹੋਵੇ, ਕਿਉਂਕਿ ਜ਼ਿਆਦਾ ਦਹੀਂ ਮਤਲਬ ਇਹਦੇ ਵਿੱਚ ਵਧੀਆ ਨਹੀਂ ਲੱਗਦਾ। ਇਹ ਹੁਣ ਆਪਾਂ ਇਹਨੂੰ ਇਲੈਕਟ੍ਰਿਕ ਬੀਟਰ ਨਾਲ ਚੰਗੀ ਤਰ੍ਹਾਂ ਬੀਟ ਕਰ ਲਾਂਗੇ। ਕਿ ਵੈਸੇ ਤਾਂ ਤੁਸੀਂ ਹੱਥ ਨਾਲ ਵੀ ਕਰ ਸਕਦੇ ਹੋ ਇਹਨੂੰ, ਹੈਂਡ ਬਲੈਂਡਰ ਨਾਲ ਵੀ ਕਰ ਸਕਦੇ ਹੋ, ਜਿਹਦੇ ਨਾਲ ਮਰਜ਼ੀ ਕਰ ਸਕਦੇ ਹੋ। ਮੇਰੇ ਕੋਲ ਹੈਗਾ ਇਲੈਕਟ੍ਰਿਕ ਬੀਟਰ ਅਤੇ ਸੋ ਮੈਂ ਫਿਰ ਇਹਦੇ ਨਾਲ ਕਰਦੀ ਹਾਂ। ਦੇਖੋ ਜੀ, ਹੁਣ ਦਹੀਂ ਆਪਣਾ ਤਿਆਰ ਆ। ਹੁਣ ਆਪਾਂ ਦਹੀਂ ਭੱਲੇ ਰੈਡੀ ਕਰਦੇ ਹਾਂ ਪਲੇਟ। ਇਹ ਹੁਣ ਆਪਾਂ ਰੱਖ ਲਏ ਭੱਲੇ ਵਿੱਚ ਔਰ ਇਹ ਆਪਾਂ ਉੱਪਰ ਪਾ ਦਿੱਤਾ ਇਹਦੇ ਦਹੀਂ।
ਦਹੀਂ ਭੱਲੇ ਨੇ ਤੇ ਓਬਵੀਅਸਲੀ ਦਹੀਂ ਤਾਂ ਬਹੁਤ ਜ਼ਿਆਦਾ ਹੀ ਪਾਵਾਂਗੇ ਆਪਾਂ। ਔਰ ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਤਲਬ ਲਕਾ ਲਾਂਗੇ ਦਹੀਂ ਭੱਲਿਆਂ ਨੂੰ। ਫਿਰ ਪਾਪੜੀ, ਭੁਜੀਆ, ਡਰਾਈ ਫਰੂਟ ਔਰ ਬੋਇਲਡ ਆਲੂ ਔਰ ਇਮਲੀ ਸੌਸ। ਇਮਲੀ ਸੌਸ ਵੀ ਤੁਸੀਂ ਘਰ ਵੀ ਬਣਾ ਸਕਦੇ ਹੋ, ਹਰੀ ਚਟਨੀ ਇਹ ਵੀ ਤੁਸੀਂ ਘਰ ਬਣਾ ਸਕਦੇ ਜੇ। ਇੱਦਾਂ ਦੀ ਵੀ ਰੈਸਪੀ ਮੈਂ ਤੁਹਾਨੂੰ ਦੱਸੂੰਗੀ ਜਲਦੀ। ਔਰ ਲੈ ਜੀ, ਆਹ ਆਪਣੇ ਦਹੀਂ ਭੱਲੇ ਰੈਡੀ ਨੇ। ਹੁਣ ਤੁਸੀਂ ਇਹਨਾਂ ਨੂੰ ਖਾ ਸਕਦੇ ਹੋ ਅਤੇ ਆਪਣੇ ਘਰ ਜੇ ਗੈਸਟ ਹੋਣ ਉਹਨਾਂ ਨੂੰ ਵੀ ਬਣਾ ਕੇ ਖਵਾ ਸਕਦੇ ਹੋ। ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਤੁਸੀਂ ਬੱਚਿਆਂ ਨੂੰ ਬਣਾ ਕੇ ਖਵਾ ਸਕਦੇ ਹੋ। ਔਰ ਬਹੁਤ ਹੀ ਸੀਰੀਅਸਲੀ ਬਹੁਤ ਹੀ ਵਧੀਆ ਬਣੇ ਨੇ। ਮੈਂ ਦੇਖੋ ਤੁਹਾਨੂੰ ਸਪੂਨ ਵਿੱਚ ਇਹਦੇ ਕੱਟ ਕਰਕੇ ਦਿਖਾਉਂਦੀ ਹਾਂ। ਦੇਖੋ ਕਿੰਨਾ ਸੌਫਟ ਬਣੇ ਆ, ਬਿਲਕੁਲ ਵੀ ਫੋਰਸ ਲਾਉਣ ਦੀ ਜ਼ਰੂਰਤ ਨਹੀਂ ਪੈ ਰਹੀ। ਆਹ ਦੇਖੋ ਇੱਕਦਮ ਸੌਫਟ। ਅਤੇ ਆਹ ਦੇਖੋ, ਆਹ ਦੇਖੋ ਕਿੰਨਾ ਵਧੀਆ ਬਣਿਆ। ਬਿਲਕੁਲ ਬਸ ਮੂੰਹ 'ਚ ਪਾਉਂਦੇ ਜਾਓ ਅਤੇ ਘੁਲਦਾ ਜਾਏਗਾ। ਸੋ ਤੁਸੀਂ ਵੀ ਬਣਾ ਕੇ ਖਾਓ, ਬੱਚਿਆਂ ਨੂੰ ਖਵਾਓ, ਗੈਸਟ ਨੂੰ ਖਵਾਓ। ਔਰ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰ ਸਕਦੇ ਹੋ ਔਰ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਕਰੋ।